1993 ਦੇ ਇੱਕ ਫਰਜ਼ੀ ਪੁਲਿਸ ਮੁਕਾਬਲੇ 'ਚ SHO ਸਣੇ ਦੋ ਪੁਲਿਸ ਮੁਲਾਜ਼ਮਾਂ ਨੂੰ ਦੋਸ਼ੀ ਕਰਾਰ ਦਿੱਤਾ ਗਿਆ। ਲਗਾਤਾਰ ਹੀ ਉਸ ਦੌਰ ਦੇ ਜਿਹੜੇ ਕਾਲੇ ਕਾਰਨਾਮੇ ਕਰਨ ਵਾਲੇ ਪੁਲਿਸ ਅਫਸਰ, ਚਾਹੇ ਉਹ ਛੋਟੇ ਸੀ, ਵੱਡੇ ਸੀ, ਜਿਨ੍ਹਾਂ ਜਿਨ੍ਹਾਂ ਨੇ ਨਿਸ਼ਾਨਾ ਬਣਾ ਕੇ ਨੌਜਵਾਨਾਂ ਨੂੰ ਆਪਣਾ ਸ਼ਿਕਾਰ ਬਣਾਇਆ, ਉਹਨਾਂ ਨੂੰ ਹੁਣ ਸਜ਼ਾਵਾਂ ਵੀ ਮਿਲ ਰਹੀਆਂ ਨੇ। ਹਾਲਾਂਕਿ ਸਜ਼ਾ ਮਿਲਣੀ ਇਸ ਕੇਸ ਵਿੱਚ ਬਾਕੀ ਹੈ, ਪਰ ਉਹਨਾਂ ਨੂੰ ਅਦਾਲਤ ਦੇ ਵੱਲੋਂ ਦੋਸ਼ੀ ਕਰਾਰ ਦੇ ਦਿੱਤਾ ਗਿਆ। ਮੋਹਾਲੀ ਦੀ ਸੀਬੀਆਈ ਅਦਾਲਤ ਨੇ 1993 ਦੇ ਇੱਕ ਫਰਜ਼ੀ ਪੁਲਿਸ ਮੁਕਾਬਲੇ ਦੇ ਮਾਮਲੇ 'ਚ ਪੰਜਾਬ ਪੁਲਿਸ ਦੇ ਤਤਕਾਲੀ SHO Sita Ram, ਜਿਸ ਦੀ ਹੁਣ ਉਮਰ 80 ਸਾਲ ਹੈ, ਤੇ ਤਤਕਾਲੀ ਕਾਂਸਟੇਬਲ ਰਾਜਪਾਲ, ਜਿਸ ਦੀ ਹੁਣ ਉਮਰ 57 ਸਾਲ ਹੈ, ਨੂੰ ਦੋਸ਼ੀ ਕਰਾਰ ਦਿੱਤਾ ਗਿਆ। 32 ਸਾਲ ਬਾਅਦ ਆਏ ਫੈਸਲੇ 'ਚ ਸੀਤਾਰਾਮ ਨੂੰ ਆਈਪੀਸੀ ਦੀ ਧਾਰਾ 302, 201 ਤੇ 218 ਤਹਿਤ ਅਪਰਾਧਾਂ ਲਈ ਦੋਸ਼ੀ ਠਹਿਰਾਇਆ ਗਿਆ ਤੇ ਨਾਲ ਹੀ ਰਾਜਪਾਲ ਨੂੰ ਧਾਰਾ 201 ਤੇ 120 ਬੀ ਤਹਿਤ ਅਪਰਾਧਾਂ ਦੇ ਵਿੱਚ ਦੋਸ਼ੀ ਠਹਿਰਾਇਆ ਗਿਆ। ਸੀਬੀਆਈ ਦੇ ਵਕੀਲ ਅਨਮੋਲ ਨਰੰਗ ਨੇ ਦੱਸਿਆ ਕਿ ਸਾਲ 1993 ਚ ਤਰਨਤਾਰਨ ਪੁਲਿਸ ਨੇ ਦੋ ਨੌਜਵਾਨਾਂ ਨੂੰ ਪੁਲਿਸ ਮੁਕਾਬਲੇ ਦੇ ਵਿੱਚ ਮਾਰ ਕੇ ਉਹਨਾਂ ਦਾ ਸੰਸਕਾਰ ਕਰ ਦਿੱਤਾ ਸੀ। ਇਸ ਮਾਮਲੇ 'ਚ ਦੋਵਾਂ ਦੇ ਪਰਿਵਾਰਾਂ ਨੇ 11 ਪੁਲਿਸ ਅਧਿਕਾਰੀਆਂ ਤੇ ਅਗਵਾ, ਗੈਰ ਕਾਨੂੰਨੀ ਕੈਦ ਤੇ ਕਤਲ ਦੇ ਦੋਸ਼ ਲਗਾਏ ਸਨ ਤੇ ਮਾਮਲਾ ਸੁਪਰੀਮ ਕੋਰਟ ਤੱਕ ਪਹੁੰਚ ਗਿਆ ਸੀ। ਸੁਪਰੀਮ ਕੋਰਟ ਨੇ ਸੀਬੀਆਈ ਜਾਂਚ ਦੇ ਹੁਕਮ ਦਿੱਤੇ ਸਨ ਤੇ ਫਿਰ ਸੀਬੀਆਈ ਜਾਂਚ ਦੇ ਵਿੱਚ ਖੁਲਾਸਾ ਹੁੰਦਾ ਹੈ ਕਿ 30 ਜਨਵਰੀ 1993 ਨੂੰ ਪੁਲਿਸ ਚੌਂਕੀ ਕੈਰੋਂ ਤਰਨਤਾਰਨ ਦਾ ਜਿਹੜਾ ਇੰਚਾਰਜ ਏਐਸਆਈ ਸੀ ਨੌਰੰਗ ਸਿੰਘ ਅਗਵਾਈ 'ਚ ਆਈ ਪੁਲਿਸ ਟੀਮ ਗਲੀਲੀਪੁਰ ਵਾਸੀ ਗੁਰਦੇਵ ਸਿੰਘ ਉਰਫ ਦੇਬਾ ਨੂੰ ਉਸ ਦੇ ਘਰੋਂ ਹਿਰਾਸਤ 'ਚ ਲੈ ਗਈ। ਉਸ ਤੋਂ ਬਾਅਦ 5 ਫਰਵਰੀ 1993 ਨੂੰ ਥਾਣਾ ਪੱਟੀ ਦੇ ਏਐਸਆਈ ਦੀਦਾਰ ਸਿੰਘ ਦੀ ਅਗਵਾਈ ਹੇਠ ਪੁਲਿਸ ਟੀਮ ਨੇ ਪਿੰਡ ਬਾਹਮਣੀਵਾਲਾ ਤੋਂ ਇੱਕ ਹੋਰ ਨੌਜਵਾਨ ਸੁਖਵੰਤ ਸਿੰਘ ਨੂੰ ਹਿਰਾਸਤ ਵਿੱਚ ਲੈ ਲਿਆ ਤੇ ਬਾਅਦ ਵਿੱਚ ਪੁਲਿਸ ਨੇ ਦੋਵਾਂ ਨੂੰ 6 ਫਰਵਰੀ 1993 ਨੂੰ ਥਾਣਾ ਪੱਟੀ ਦੇ ਭਾਗੂਪੁਰ ਇਲਾਕੇ 'ਚ ਮੁਕਾਬਲੇ 'ਚ ਮਾਰ ਕੇ ਇੱਕ ਮਨਘੜਤ ਕਹਾਣੀ ਬਣਾ ਕੇ, ਜਿਵੇਂ ਕਿ ਅਕਸਰ ਉਹਨਾਂ ਵੇਲਿਆਂ ਦੇ ਵਿੱਚ ਪੁਲਿਸ ਨੇ ਇੱਕੋ ਕੰਮ ਫੜ ਰੱਖਿਆ ਸੀ ਕਿ ਝੂਠੀਆਂ ਕਹਾਣੀਆਂ ਬਣਾ ਦਿੱਤੀਆਂ, ਮੁਕਾਬਲੇ ਵੱਖੋ ਵੱਖਰੇ ਹੁੰਦੇ ਸਨ ਤੇ ਇੱਕ ਕਹਾਣੀ ਨੂੰ ਹੀ ਕਾਪੀ ਪੇਸਟ ਕਰਕੇ ਅੱਗੇ ਤੋਰ ਦਿੱਤਾ ਜਾਂਦਾ ਸੀ ਤੇ ਰਿਕਾਰਡ ਦਾ ਹਿੱਸਾ ਬਣਾ ਲਿਆ ਜਾਂਦਾ ਸੀ, ਜੋ ਕਿ ਹੁਣ ਭੁਗਤਣਾ ਪੈ ਰਿਹਾ। ਇਸੇ ਦੇ ਤਰ੍ਹਾਂ ਹੀ ਪੁਲਿਸ ਸਟੇਸ਼ਨ ਪੱਟੀ ਤਰਨਤਾਰਨ ਵਿਖੇ FIR ਦਰਜ ਕਰ ਦਿੱਤੀ ਤੇ ਦੋਵਾਂ ਦੀਆਂ ਲਾਸ਼ਾਂ ਨੂੰ ਲਵਾਰਸ ਦੱਸ ਕੇ ਪੁਲਿਸ ਨੇ ਉਹਨਾਂ ਦਾ ਸੰਸਕਾਰ ਵੀ ਕਰ ਦਿੱਤਾ। ਪੁਲਿਸ ਨੇ ਇਸ ਵਕਤ ਦਾਅਵਾ ਜਿਹੜਾ ਕੀਤਾ ਸੀ, ਉਹ ਬਿਲਕੁਲ ਝੂਠਾ ਨਿਕਲਿਆ। ਪੁਲਿਸ ਕੀ ਕੀ ਕਹਿੰਦੀ ਹੈ? ਪੁਲਿਸ ਨੇ ਦਾਅਵਾ ਕੀਤਾ ਸੀ ਕਿ ਦੋਵੇਂ ਕਤਲ, ਜਬਰੀ ਵਸੂਲੀ ਤੇ ਦੇ 300 ਮਾਮਲਿਆਂ 'ਚ ਸ਼ਾਮਲ ਸਨ, ਪਰ ਸੀਬੀਆਈ ਜਾਂਚ ਦੌਰਾਨ ਇਹ ਤੱਥ ਗਲਤ ਪਾਏ ਜਾਂਦੇ ਨੇ। ਸਾਲ 2000 ਦੇ ਵਿੱਚ ਜਾਂਚ ਪੂਰੀ ਕਰਨ ਤੋਂ ਬਾਅਦ ਸੀਬੀਆਈ ਨੇ ਤਰਨਤਾਰਨ ਦੇ 11 ਪੁਲਿਸ ਅਧਿਕਾਰੀਆਂ ਖਿਲਾਫ ਚਾਰਜ ਸ਼ੀਟ ਵੀ ਦਾਖਲ ਕੀਤੀ ਸੀ ਤੇ ਇਹਨਾਂ 'ਚ ਪੁਲਿਸ ਚੌਂਕੀ ਕੈਰੋਂ ਦੇ ਤਤਕਾਲੀ ਇੰਚਾਰਜ narang singh, ASI Didar Singh ਤੇ ਕਸ਼ਮੀਰ ਸਿੰਘ, ਤਤਕਾਲੀ ਡੀਐਸਪੀ ਪੱਟੀ ਸੀਤਾਰਾਮ, ਤਤਕਾਲੀ SHO ਪੱਟੀ ਦਰਸ਼ਨ ਸਿੰਘ, ਗੋਬਿੰਦਰ ਸਿੰਘ, ਤਤਕਾਲੀ SHO Valtoha, ASI Shamir Singh, ASI Fakir Singh, constable Sardool Singh, constable Rajpal ਤੇ ਕਾਂਸਟੇਬਲ ਅਮਰਜੀਤ ਸਿੰਘ ਸ਼ਾਮਲ ਸਨ ਤੇ 2001 ਦੇ ਵਿੱਚ ਉਹਨਾਂ ਵਿਰੁੱਧ ਦੋਸ਼ ਤੈਅ ਕੀਤੇ ਗਏ, ਪਰ ਪੰਜਾਬ ਡਿਸਟਰਬਡ ਏਰੀਆਜ਼ ਐਕਟ ਆ ਜਿਹੜਾ 1983 ਤਹਿਤ ਜ਼ਰੂਰੀ ਪ੍ਰਵਾਨਗੀ ਲਈ ਦੋਸ਼ੀਆਂ ਵੱਲੋਂ ਦਾਇਰ ਪਟੀਸ਼ਨਾਂ ਦੇ ਆਧਾਰ ਤੇ ਉੱਚ ਅਦਾਲਤਾਂ ਨੇ ਕੇਸ 2021 ਤੱਕ ਜਿਹੜਾ ਹੈ ਮੁਲਤਵੀ ਕਰ ਰੱਖਿਆ ਸੀ ਤੇ ਸੀਬੀਆਈ ਨੇ ਮਾਮਲੇ 'ਚ 48 ਗਵਾਹਾਂ ਦਾ ਹਵਾਲਾ ਦਿੱਤਾ ਸੀ, ਪਰ ਮੁਕੱਦਮੇ ਦੌਰਾਨ ਸਿਰਫ 22 ਗਵਾਹਾਂ ਨੇ ਹੀ ਜਿਹੜੀ ਹੈ ਗਵਾਹੀ ਦਿੱਤੀ, ਕਿਉਂਕਿ ਦੇਰ ਤੱਕ ਚੱਲੇ ਮੁਕੱਦਮੇ ਦੌਰਾਨ 23 ਗਵਾਹਾਂ ਦੀ ਤਾਂ ਮੌਤ ਹੀ ਹੋ ਜਾਂਦੀ ਹੈ। ਇਸ ਕਾਰਨ ਕੁਝ ਮੁਲਜ਼ਮਾਂ ਨੂੰ ਇਸ ਵਿੱਚੋਂ ਬਰੀ ਵੀ ਕਰ ਦਿੱਤਾ ਗਿਆ, ਕਿਉਂਕਿ ਸਮਾਂ ਰਹਿੰਦਿਆਂ ਜੇਕਰ ਕਾਰਵਾਈ ਹੁੰਦੀ ਤਾਂ ਹੋ ਸਕਦਾ ਸਾਰੇ ਦੇ ਸਾਰੇ ਦੋਸ਼ੀ ਪੁਲਿਸ ਮੁਲਾਜ਼ਮ ਤੇ ਅਧਿਕਾਰੀ ਅਫਸਰ ਨੇ ਜਿਹੜੇ ਉਹ ਟੰਗੇ ਜਾਂਦੇ, ਕਾਨੂੰਨ ਦੇ ਸ਼ਿਕੰਜੇ 'ਚ ਫਸ ਜਾਂਦੇ। ਪਰ ਕਈ ਬਰੀ ਹੋ ਗਏ ਇਸ ਕੇਸ ਵਿੱਚ, ਕਿਉਂਕਿ ਸਮਾਂ ਬਹੁਤ ਲੱਗ ਗਿਆ, ਜਿਸ ਦੇ ਦੌਰਾਨ ਕਈ ਤੇ ਗਵਾਹ ਹੀ ਜਿਹੜੇ ਫੌਤ ਹੋ ਜਾਂਦੇ ਨੇ, ਜਿਸ ਕਰਕੇ ਉਹਨਾਂ ਦੀ ਗਵਾਹੀ ਨਹੀਂ ਹੁੰਦੀ ਤੇ ਉਸ ਦੇ ਵਿੱਚੋਂ ਕਈ ਮੁਲਾਜ਼ਮ ਬਰੀ ਹੋ ਜਾਂਦੇ ਨੇ। ਇਸੇ ਤਰ੍ਹਾਂ ਚਾਰ ਮੁਲਜ਼ਮ ਜਿਹੜੇ ਇਸ ਮਸਲੇ 'ਚ ਪਾਏ ਜਾਂਦੇ ਨੇ, ਸਰਦੂਲ ਸਿੰਘ, ਅਮਰਜੀਤ ਸਿੰਘ, ਦੀਦਾਰ ਸਿੰਘ ਤੇ ਸਮੀਰ ਸਿੰਘ ਦੀ ਮੁਕੱਦਮੇ ਦੀ ਲੰਬੀ ਮਿਆਦ ਦੌਰਾਨ ਮੌਤ ਵੀ ਹੋ ਜਾਂਦੀ ਹੈ, ਜਦਕਿ ਪੰਜ ਮੁਲਜ਼ਮਾਂ ਨੂੰ ਸਬੂਤਾਂ ਦੀ ਘਾਟ ਕਾਰਨ ਬਰੀ ਕਰ ਦਿੱਤਾ ਗਿਆ। ਫਿਰ ਬਚੇ ਦੋ, ਜਿਨ੍ਹਾਂ ਨੂੰ ਹੁਣ ਦੋਸ਼ੀ ਕਰਾਰ ਦਿੱਤਾ ਗਿਆ ਤੇ ਉਸ ਦੇ ਵਿੱਚੋਂ ਉਹਨਾਂ ਨੂੰ ਜਿਹੜੀ ਸਜ਼ਾ ਸੁਣਾਈ ਜਾਣੀ ਹੈ ਉਹ ਹਾਲੇ ਬਾਕੀ ਹੈ। ਹੁਣ ਅਦਾਲਤ ਨੇ ਜਦੋਂ ਸਜ਼ਾ ਸੁਣਾਉਣੀ ਹੈ, ਉਹ ਉਮਰ ਕੈਦ ਹੋਵੇਗੀ ਜਾਂ ਕੋਈ ਹੋਰ ਇਸ ਤੋਂ ਵੀ ਸਖਤ ਸਜ਼ਾ ਹੋਵੇਗੀ, ਕਿਉਂਕਿ ਹੁਣ ਤੱਕ ਜਿਹੜਾ ਖਾਸ ਕਰਕੇ ਤਤਕਾਲੀ SHO ਹੈ ਸੀਤਾਰਾਮ, ਉਸ ਦੀ ਤਾਂ ਉਮਰ ਵੀ 80 ਸਾਲ ਹੋ ਚੁੱਕੀ ਹੈ ਔਰ ਕਈ ਮੁਲਜ਼ਮ ਹੈ ਜਿਹੜੇ ਜਿਨ੍ਹਾਂ ਨੇ ਨਿਸ਼ਾਨਾ ਬਣਾਇਆ ਨੌਜਵਾਨਾਂ ਨੂੰ, ਫਰਜ਼ੀ ਪੁਲਿਸ ਮੁਕਾਬਲਿਆਂ ਦਾ ਹਿੱਸਾ ਰਹੇ, ਉਹ ਆਪਣੀ ਆਯੂ ਵੀ ਮਰ ਗਏ, ਉਹਨਾਂ ਦੀ ਮੌਤ ਹੋ ਚੁੱਕੀ ਹੈ। ਹੁਣ ਜਿਹੜੇ ਬਜ਼ੁਰਗ ਅਵਸਥਾ ਵਿੱਚ ਨੇ ਤੇ ਪੁਲਿਸ ਵਾਲਿਆਂ ਨੂੰ ਹੁਣ ਕੀ ਕੀ ਭੁਗਤਣਾ ਪੈ ਰਿਹਾ। ਬਜ਼ੁਰਗ ਅਵਸਥਾ ਵਿੱਚ ਜਿੱਥੇ ਉਹਨਾਂ ਨੇ ਆਪਣੇ ਪੋਤਰੇ ਪੋਤੀਆਂ ਦੇ ਨਾਲ ਸਮਾਂ ਬਿਤਾਉਣਾ ਸੀ, ਆਪਣੇ ਪਰਿਵਾਰਕ ਮੈਂਬਰਾਂ ਦੇ ਵਿੱਚ ਸੁੱਖ ਦਾ ਸਾਹ ਲੈਣਾ ਸੀ ਬਜ਼ੁਰਗ ਅਵਸਥਾ ਦੇ ਵਿੱਚ, ਤੇ ਉਹਨਾਂ ਨੂੰ ਹੁਣ ਸਲਾਖਾਂ ਦੇ ਪਿੱਛੇ ਜਾਣਾ ਪੈ ਰਿਹਾ। ਇੱਕ ਕੇਸ ਇਸ ਤਰ੍ਹਾਂ ਦਾ ਨਹੀਂ ਹੈ, ਅਣਗਿਣਤ ਕੇਸ ਹੈ ਤੇ ਆਏ ਦਿਨ ਇਹਨਾਂ ਕੇਸਾਂ ਦੇ ਵਿੱਚ ਚਾਹੇ 30-30 ਸਾਲ, 32-32 ਸਾਲ ਬਾਅਦ ਸਜ਼ਾ ਹੋ ਰਹੀ ਹੈ, ਪਰ ਨਤੀਜੇ ਮਾੜੇ ਭੁਗਤਣੇ ਪੈ ਰਹੇ ਹੈ। ਤੇ ਅੱਜ ਵੀ ਪੁਲਿਸ ਨੂੰ ਜਿੱਥੇ-ਜਿੱਥੇ ਵੀ ਧੱਕੇਸ਼ਾਹੀ ਹੁੰਦੀ ਹੈ, ਘੱਟੋ ਘੱਟ ਅਜਿਹੇ ਕੇਸਾਂ ਤੋਂ ਪਿਛੋਕੜ ਦੇ ਵਿੱਚ ਝਾਤ ਮਾਰ ਕੇ, ਜਿਨ੍ਹਾਂ ਦੀਆਂ ਅੱਖਾਂ ਦੇ ਸਾਹਮਣੇ ਜਿਹੜੇ ਆਪਣੇ ਕੰਨਾਂ ਨਾਲ ਸੁਣ ਰਹੇ ਨੇ ਕਿ ਪੁੱਠੇ ਕੀਤੇ ਕਾਰਨਾਮਿਆਂ ਦੀਆਂ ਸਜ਼ਾਵਾਂ ਮਿਲ ਰਹੀਆਂ ਨੇ, ਤੇ ਇਹ ਵੇਲਾ ਵੀ ਦੂਰ ਨਹੀਂ ਕਿ ਅੱਜ ਜੇਕਰ ਪੁਲਿਸ ਵੀ ਧੱਕੇਸ਼ਾਹੀ ਕਰਦੀ ਹੈ ਤੇ ਆਉਣ ਵਾਲਾ ਸਮਾਂ ਉਹਨਾਂ ਲਈ ਵੀ ਖਤਰਨਾਕ ਹੋ ਸਕਦਾ। ਇਸ ਕਰਕੇ ਘੱਟੋ ਘੱਟ ਸਬਕ ਲੈਣਾ ਚਾਹੀਦਾ। ਹਾਲਾਂਕਿ ਬਹੁਤ ਹੀ ਥਾਵਾਂ ਦੇ ਉੱਤੇ ਜਦੋਂ ਧੱਕੇਸ਼ਾਹੀ ਹੁੰਦੀ ਹੈ ਤੇ ਛੋਟੇ ਮੁਲਾਜ਼ਮ ਆ ਜਿਹੜੇ, ਉਹਨਾਂ ਕੋਲ ਇੱਕੋ ਘੜਿਆ ਘੜਾਇਆ ਬਿਆਨ ਹੁੰਦਾ ਹੈ ਕਿ ਸਾਡਾ ਕੀ ਹੈ ਜੀ, ਅਸੀਂ ਤੇ ਹੁਕਮ ਦੇ ਬੱਝੇ ਹਾਂ, ਜਿਵੇਂ ਸਾਨੂੰ ਉੱਪਰਲੇ ਸਾਹਿਬ ਕਹਿੰਦੇ ਨੇ ਉਸੇ ਤਰ੍ਹਾਂ ਕਰ ਦਿੰਦੇ ਹਾਂ। ਜੇਕਰ ਇੰਨੀ ਮਜਬੂਰੀ ਹੈ ਕਰਨ ਦੀ ਤੇ ਨੌਕਰੀ ਛੱਡ ਕੇ ਚੰਗੀ ਇਮਾਨਦਾਰੀ ਵਾਲੀ ਜ਼ਿੰਦਗੀ ਵੀ ਜਿਉਈ ਜਾ ਸਕਦੀ ਹੈ। ਔਰ ਜੇਕਰ ਸਿਰਫ ਇਹੀ ਹਵਾਲਾ ਦੇ ਕੇ ਕਿ ਅਸੀਂ ਤੇ ਹੁਕਮ ਦੇ ਬੱਝੇ ਹਾਂ, ਕਾਨੂੰਨ ਦੇ ਬੱਝੇ ਹਾਂ, ਜੇਕਰ ਉੱਪਰਲਾ ਅਧਿਕਾਰੀ ਹੈ ਤੇ ਉਹ ਕਹਿ ਦਿੰਦਾ ਜੀ ਸਾਨੂੰ ਤੇ ਸਿਆਸਤਦਾਨਾਂ ਦਾ ਦਬਾਅ ਬਹੁਤ ਹੈ, ਜੇਕਰ ਅਜਿਹੇ ਦਬਾਅ ਦੇ ਚੱਲਦਿਆਂ ਪੁੱਠੇ ਕਾਰਨਾਮੇ ਕਰਨੇ ਨੇ, ਗੈਰ ਕਾਨੂੰਨੀ ਕੰਮ ਕਰਨੇ ਨੇ, ਕਾਨੂੰਨ ਦੀ ਰਖਵਾਲੀ ਕਰਨ ਵਾਲਾ ਜਦੋਂ ਕਾਨੂੰਨ ਤੋੜੇਗਾ ਤਾਂ ਫਿਰ ਇਨਸਾਫ ਦੀਆਂ ਜਿਹੜੀਆਂ ਉਮੀਦਾਂ ਨੇ, ਆਸਾਂ ਨੇ, ਉਹ ਕਦੇ ਨਹੀਂ ਬਚ ਸਕਦੀਆਂ, ਉਹ ਤਾਂ ਟੁੱਟੀਆਂ ਰਹਿਣਗੀਆਂ। ਤੇ ਜੇਕਰ ਇਸ ਦੇ ਉਲਟ ਪਾਸੇ, ਸਹੀ ਪਾਸੇ ਚੱਲਣਾ ਹੈ, ਇਸ ਤਰ੍ਹਾਂ ਦੇ ਕਾਰਨਾਮਿਆਂ ਤੋਂ ਦੂਰ ਰਹਿਣਾ, ਤਾਂ ਫਿਰ ਆਪਣੀ ਵਰਦੀ ਦੇ ਨਾਲ ਵੀ ਵਫਾ ਕਰਨੀ ਪਵੇਗੀ ਤੇ ਆਪਣੇ ਜ਼ਮੀਰ ਨੂੰ ਵੀ ਸਾਹਮਣੇ ਰੱਖ ਕੇ ਡਿਊਟੀ ਜ਼ਰੂਰ ਪੁਲਿਸ ਵਾਲਿਆਂ ਨੂੰ ਨਿਭਾਉਣੀ ਚਾਹੀਦੀ ਹੈ, ਚਾਹੇ ਕੋਈ ਛੋਟਾ ਮੁਲਾਜ਼ਮ ਹੈ, ਚਾਹੇ ਕੋਈ ਵੱਡਾ ਅਫਸਰ ਹੈ, ਚਾਹੇ ਕੋਈ ਦਰਮਿਆਨੇ ਰੈਂਕ ਦਾ ਅਧਿਕਾਰੀ ਹੈ। ਉਹਨਾਂ ਸਾਰਿਆਂ ਨੂੰ ਆਪਣੀ ਆਪਣੀ ਡਿਊਟੀ ਨੂੰ ਧਿਆਨ 'ਚ ਰੱਖ ਕੇ ਔਰ ਖਾਸ ਕਰਕੇ ਜਦੋਂ ਨੌਕਰੀ ਦੇ ਲਈ ਉਹ ਸਹੁੰ ਚੁੱਕਦੇ ਨੇ ਕਿ ਸੰਵਿਧਾਨ ਦੀ ਰਾਖੀ ਕਰਨ ਦੀ, ਕਾਨੂੰਨ ਦੀ ਰਾਖੀ ਕਰਨ ਦੀ, ਘੱਟੋ ਘੱਟ ਉਸ ਨੂੰ ਧਿਆਨ ਵਿੱਚ ਰੱਖ ਕੇ ਆਪਣੀ ਡਿਊਟੀ ਨਿਭਾਉਣੀ ਚਾਹੀਦੀ ਹੈ। ਨਹੀਂ ਤਾਂ ਫਿਰ ਹਸ਼ਰ ਅਜਿਹੇ ਪੁਲਿਸ ਅਫਸਰਾਂ ਵਰਗਾ, ਮੁਲਾਜ਼ਮਾਂ ਵਰਗਾ ਹੋਵੇਗਾ ਜਿਨ੍ਹਾਂ ਨੇ 1990 95 ਦੇ ਦੌਰ ਦੇ ਵਿੱਚ ਕੀ ਕੀ ਪੁੱਠੇ ਕੰਮ ਕੀਤੇ ਤੇ ਉਹਨਾਂ ਨੂੰ ਹੁਣ ਸਜ਼ਾਵਾਂ ਮਿਲ ਰਹੀਆਂ ਨੇ। ਤਾਂ ਇਹ ਕਹਾਣੀ ਉਸ ਵੇਲੇ ਦੀ ਹੈ, 1993 ਦੇ ਫਰਜ਼ੀ ਪੁਲਿਸ ਮੁਕਾਬਲੇ ਦੀ, ਜਿਸ ਦੇ ਵਿੱਚ ਹੁਣ ਦੋ ਪੁਲਿਸ ਮੁਲਾਜ਼ਮਾਂ ਨੂੰ ਦੋਸ਼ੀ ਕਰਾਰ ਦੇ ਦਿੱਤਾ ਗਿਆ। ਤਾਂ ਪੁਲਿਸ ਦਾ ਵਤੀਰਾ ਕਿਵੇਂ ਬਦਲਣਾ ਚਾਹੀਦਾ ਤੇ ਕਿਵੇਂ ਬਦਲਿਆ ਜਾ ਸਕਦਾ, ਇਸ ਬਾਰੇ ਤੁਹਾਡਾ ਕੀ ਮੰਨਣਾ, ਤੁਸੀਂ ਕੀ ਸੁਝਾਅ ਦੇਣਾ ਚਾਹੁੰਦੇ ਹੋ? ਆਪਣੇ ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।